ਓ ਹੈਲੋ, ਤੂੰ ਇੱਧਰ ਕਿੱਧਰ ਆ? ਕੋਈ ਦਿਨ ਆ ਪੜ੍ਹਨ ਦੇ? ਜਾ ਜਾ ਕੇ ਰੈਸਟ ਕਰ, ਕੱਲ੍ਹ ਕੰਪੀਟੀਸ਼ਨ ਆ ਭੰਗੜੇ ਦਾ।
ਹੋਰ ਵੇਖੀ ਕਿਤੇ ਹਰਾ ਨਾ ਦਈਂ।
ਮੈਂ ਵੇਖੀ ਕੱਲ੍ਹ ਤੇਰੇ ਭੰਗੜੇ ਦੀ ਰਿਹਰਸਲ, ਤੇਰੀ ਧਮਾਲ ਠੀਕ ਨਹੀਂ ਸੀ।
ਉਹ ਨੱਕ ਨਾ ਵਢਾ ਦੀਂ ਸਾਡਾ, ਤੇਰੀ ਥਾਂ ਤੇ ਅਸੀਂ ਪੜ੍ਹ ਲਾਂਗੇ, ਜਾ ਰੈਸਟ ਕਰ ਜਾ ਕੇ।
ਹੋਰ ਸਾਡੀ ਦੂਸਰੀ ਪਾਰਟੀ ਨਾਲ ਸ਼ਰਤ ਲੱਗੀ ਐ ਸੌ ਸੌ ਦੀ।
ਅੱਛਾ, ਤੂੰ ਕਿਹਦੇ ਨਾਲ ਸ਼ਰਤ ਲਾ ਲਈ ਨੀ? ਤੇਰੇ ਕੋਲ ਨਾਲੇ ਸੌ ਰੁਪਏ ਆਇਆ ਕਿੱਥੋਂ? ਦੋ ਦੋ ਰੁਪਏ ਪਿੱਛੇ ਰਿਕਸ਼ੇ ਵਾਲਿਆਂ ਨਾਲ ਲੜਨ ਵਾਲੀ ਏ। ਤੇ ਨਾਲੇ ਤੂੰ ਤੂੰ ਮੇਰੇ ਥਾਂ ਤੇ ਪੜ੍ਹੇਂਗੀ? ਉਹ ਤੇਰੀ ਤੇ ਆਪ ਪਿਛਲੇ ਸਾਲ ਪਰਾਂਦੇ ਚੋਂ ਪਰਚੀ ਫੜੀ ਗਈ ਸੀ। ਤੁਸੀਂ ਕਿਤੇ ਮੈਨੂੰ ਗਲਤ ਤਾਂ ਨਹੀਂ ਸਮਝ ਰਹੇ? ਜੇ ਮੈਂ ਤੁਹਾਡੇ ਸਾਰਿਆਂ ਨਾਲ ਪੜ੍ਹਦਾ, ਇਹਦਾ ਇਹ ਮਤਲਬ ਨਹੀਂ ਕਿ ਮੈਂ ਤੁਹਾਡੇ ਵਰਗਾ ਹੀ ਹਾਂ। ਮੈਂ ਟੀਚੇ ਥੋੜ੍ਹੇ ਵੱਡੇ ਮਿੱਥੇ ਜ਼ਿੰਦਗੀ 'ਚ। ਮੈਂ ਪੜ੍ਹਨਾ ਵੀ ਆ, ਭੰਗੜਾ ਵੀ ਪਾਉਣਾ, ਨੌਕਰੀ ਵੀ ਕਰਨੀ ਆ, ਵਿਆਹ ਵੀ ਕਰਾਉਣਾ, ਤਾਂ ਕਿ ਮੇਰੇ ਡੈਡੀ ਦਾ ਨਾ ਚੁੱਲ੍ਹੇ ਚੌਂਕੇ ਤੋਂ ਖਹਿੜਾ ਛੁੱਟੇ।
ਲੈ, ਇੰਨਾ ਸਾਰਾ ਕੁਝ ਸਿਰਫ ਇੱਕ ਕੁੜੀ ਕਰਕੇ?
ਤੂੰ ਕੁੜੀ ਤੇ ਪਸੰਦ ਕਰ, ਅਸੀਂ ਆਪੇ ਚੱਕ ਲਿਆਵਾਂਗੇ।